ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮਜ਼ ਨੂੰ ਟਾਰਗੇਟ ਰੱਖਦੇ ਹੋਏ ਆਪਣੀ Polity ਦੀ ਕਲਾਸ ਨੰਬਰ 9 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ 25 ਪਾਰਟਸ ਆਫ Indian constitution. ਸਭ ਤੋਂ ਪਹਿਲਾਂ ਜਦੋਂ ਵੀ ਭਾਰਤ ਦਾ ਸੰਵਿਧਾਨ ਬਣਿਆ ਸੀ, ਉਸ ਸਮੇਂ ਭਾਰਤ ਦੇ ਸੰਵਿਧਾਨ ਦੇ ਵਿੱਚ ਟੋਟਲ 22 ਪਾਰਟ ਸੀ। ਇਹ ਤੋਂ ਬਾਅਦ ਇਹ 'ਚ ਜਿਹੜੇ ਤਿੰਨ ਪਾਰਟ ਹੋਰ ਐਡ ਹੋਏ ਥਰੂ ਅਮੈਂਡਮੈਂਟਸ, ਠੀਕ ਹੈ। ਅੱਜ ਆਪਾਂ ਉਹਨਾਂ ਬਾਰੇ ਵੀ ਜਿਹੜੀ ਹੈਗੀ ਸਾਰੀ ਕੰਪਲੀਟ ਇਨਫੋਰਮੇਸ਼ਨ ਲੈਣੀ ਆ, ਕਿਉਂਕਿ ਜਿਹੜੇ ਪੰਜਾਬ ਦੇ ਐਗਜ਼ਾਮ ਨੇ ਉਹਨਾਂ ਦੇ ਵਿੱਚ ਕੁਐਸਚਨ ਆਉਂਦੇ ਹੁੰਦੇ ਨੇ ਕਿ ਆਰਟੀਕਲ 1, ਆਪਾਂ ਸਮਝੋ ਕਿ ਇੱਕ ਐਗਜ਼ਾਮਪਲ ਲੈਂਦੇ ਹਾਂ ਕਿ ਆਰਟੀਕਲ 5 ਤੋਂ ਲੈ ਕੇ 11 ਤੱਕ ਕਿਹੜਾ ਪਾਰਟ ਆ ਜਾਂ ਉਹਦਾ ਕੀ ਨੇਮ ਆ, ਠੀਕ ਆ। ਜਾਂ ਉਹ ਤੁਹਾਨੂੰ ਪੁੱਛਣਗੇ ਕਿ ਪਾਰਟ ਥਰਡ ਦੇ ਵਿੱਚ ਕਿੰਨੇ ਆਰਟੀਕਲ ਨੇ, ਠੀਕ ਹੈ। ਜਿਸ ਤਰੀਕੇ ਨਾਲ ਇਹ ਲਿਖੇ ਹੋਏ ਨੇ ਨਾ, ਪਾਰਟ 1 ਹੋ ਗਿਆ ਆਪਣਾ ਯੂਨੀਅਨ ਐਂਡ it's territories, ਦੂਜਾ ਆ ਗਿਆ ਆਪਣਾ, ਸੈਕਿੰਡ ਆ ਗਿਆ ਆਪਣਾ ਸਿਟੀਜ਼ਨਸ਼ਿਪ 5 ਤੋਂ 11, ਪਾਰਟ ਥਰਡ ਦੇ ਵਿੱਚ 12 ਤੋਂ 35 ਫੰਡਾਮੈਂਟਲ ਰਾਈਟਸ, ਠੀਕ ਹੈ। ਅੱਜ ਆਪਾਂ ਇਹਨਾਂ ਬਾਰੇ ਜਿਹੜੀ ਕੰਪਲੀਟ ਇਨਫੋਰਮੇਸ਼ਨ ਲਵਾਂਗੇ। ਤੇ ਜਿਹੜੀ ਅੱਜ ਦੀ ਆਪਣੀ ਕਲਾਸ ਆ ਛੋਟੀ ਹੋਊਗੀ, ਕਿਉਂਕਿ ਆਪਾਂ ਅੱਜ ਸਿਰਫ ਇਹਨਾਂ ਦੇ ਨੇਮਸ, ਇਹਨਾਂ 'ਚ ਆਰਟੀਕਲ ਤੇ ਇਹਨਾਂ ਦੀ ਜਿਹੜੀ ਆਪਾਂ ਮਤਲਬ ਕਿ ਇਹਨਾਂ ਦੇ ਜਿਹੜੇ ਆਪਾਂ ਇਹ ਚੀਜ਼ ਦੇਖਾਂਗੇ ਕਿ ਇਹਦੇ ਵਿੱਚ ਕਿਸ ਚੀਜ਼ ਬਾਰੇ ਜਿਹੜੀ ਇਹਦੇ ਵਿੱਚ ਵਰਣਨ ਕੀਤਾ ਹੋਇਆ, ਕਿਉਂਕਿ ਆਪਾਂ ਹੁਣ ਜਿਹੜੀ ਨੈਕਸਟ ਕਲਾਸਾਂ ਨੇ ਉਹ ਆਪਣੇ ਇਨ ਡਿਟੇਲ ਚੱਲਣਗੀਆਂ। ਹੁਣ ਆਪਣੀ ਜਿਹੜੀ ਕੱਲ੍ਹ ਦੀ ਕਲਾਸ ਹੋਊਗੀ ਉਹ ਆਪਾਂ ਪਾਰਟ 1 'ਤੇ ਕਰਾਂਗੇ, ਠੀਕ ਹੈ, ਜਿਹਦੇ ਵਿੱਚ ਚਾਰੇ ਆਰਟੀਕਲਸ ਹੋ ਗਏ ਆਪਣੇ, ਉਹਦਾ ਨਾਮ ਹੋ ਗਿਆ ਅਤੇ ਉਹ ਆਰਟੀਕਲਸ ਕਿਸ ਜਗ੍ਹਾ 'ਤੇ ਵਰਤੇ ਜਾਂਦੇ ਨੇ, ਕਿਸ ਚੀਜ਼ ਲਈ ਨੇ, ਠੀਕ ਹੈ। ਅਤੇ ਬਾਕੀ ਵੀ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰੋ JOB POINT Punjab Telegram 'ਤੇ ਜਾ ਕੇ, ਅਤੇ ਇਸ ਤਰੀਕੇ ਦਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂ, ਉੱਥੋਂ ਤੁਸੀਂ ਇਹਨੂੰ ਜਿਹੜਾ ਹੈਗਾ PDF ਨੂੰ ਡਾਊਨਲੋਡ ਕਰ ਸਕਦੇ ਹੋ। ਅਤੇ ਚਲੋ ਹੁਣ ਅੱਜ ਦੀ ਜਿਹੜੀ ਆਪਣੀ ਕਲਾਸ ਆਪਾਂ ਉਹ ਸਟਾਰਟ ਕਰਦੇ ਹਾਂ। 25 ਪਾਰਟਸ ਆਫ Indian constitution, ਭਾਰਤੀ ਸੰਵਿਧਾਨ ਦੇ 25 ਹਿੱਸੇ, ਠੀਕ ਹੈ। ਕਿਹੜੇ ਕਿਹੜੇ ਨੇ ਹੁਣ ਆਪਾਂ ਸਭ ਤੋਂ ਪਹਿਲਾਂ ਪਹਿਲੇ 'ਤੇ ਦੇਖਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਆ ਗਿਆ ਫਸਟ ਪਾਰਟ। ਫਸਟ ਪਾਰਟ ਦਾ ਕੀ ਨੇਮ ਆ ਜੀ? ਯੂਨੀਅਨ ਐਂਡ it's territories. ਇਹ 'ਚ ਕਿੰਨੇ ਆਰਟੀਕਲ ਨੇ? ਆਰਟੀਕਲ ਆ ਗਏ 1 ਤੋਂ 4। ਇਹ ਤੁਸੀਂ ਜਿਸ ਤਰੀਕੇ ਨਾਲ ਮਤਲਬ PDF ਬਣਾਈਆਂ ਹੋਈਆਂ ਨੇ, ਅਗਰ ਕੋਈ ਨੋਟਸ ਬਣਾ ਰਿਹਾ ਤਾਂ ਤੁਸੀਂ ਉਸ ਤਰੀਕੇ ਨਾਲ ਹੀ ਬਣਾਉਣੇ ਆ, ਕਿਉਂਕਿ ਇਹ ਨਹੀਂ ਹੈਗਾ ਵੀ ਤੁਸੀਂ ਡਾਇਰੈਕਟ ਫਸਟ ਪਾਰਟ ਨੂੰ ਸਟਾਰਟ ਕਰੋ ਅਤੇ ਇਹ ਤੋਂ ਬਾਅਦ ਤੁਸੀਂ ਉਹਨੂੰ ਜਿਹੜਾ ਹੈਗਾ ਮਤਲਬ ਕਿ ਉਹਦਾ ਫਿਰ ਸਿੱਧਾ ਨਾਮ ਲਿਖ ਲਓ। ਅਗਰ ਤੁਸੀਂ ਸਪੈਸ਼ਲ ਪੇਜ ਦੇ ਉੱਪਰ ਇੱਕ ਕਲਾਸ ਸਪੈਸ਼ਲ ਬਣਾ ਕੇ ਰੱਖਦੇ ਹੋ, 25 ਦੇ 25 ਪਾਰਟਸ ਦੇ ਨਾਮ ਡੇਲੀ ਤੁਸੀਂ ਰਿਵਾਈਜ਼ ਕਰਦੇ ਹੋ, ਤਾਂ ਤੁਹਾਨੂੰ ਸੌਖਾ ਹੋਊ ਇਸ ਚੀਜ਼ ਨੂੰ ਯਾਦ ਕਰਨਾ, ਠੀਕ ਹੈ। ਹੁਣ ਜਿਹੜਾ ਪਾਰਟ 1 ਹੈ ਯੂਨੀਅਨ ਐਂਡ it's territories, ਇਹ 'ਚ ਕਿੰਨੇ ਆਰਟੀਕਲ ਨੇ? 1 ਤੋਂ 4। ਇਹਦੇ ਵਿੱਚ ਕੀ ਕੀ ਆਉਂਦਾ? ਇਹਦੇ ਵਿੱਚ ਆਉਂਦਾ ਕਿ ਭਾਰਤ ਦੇ ਜਿਹੜੇ ਕੋਈ ਵੀ ਏਰੀਆ ਆ ਗਿਆ, ਕੋਈ ਵੀ ਭਾਰਤ ਦੀ ਬਾਊਂਡਰੀ ਆ ਗਈ, ਕੋਈ ਭਾਰਤ ਦੀਆਂ ਸਟੇਟਾਂ ਆ ਗਈਆਂ, ਉਹਨਾਂ ਦੇ ਨਾਮ ਆ, ਠੀਕ ਹੈ, ਉਹਨਾਂ ਦੀ ਬਾਊਂਡਰੀ ਚੇਂਜ ਕਰਨੀ ਹੈ। ਇਹਦੇ ਵਿੱਚ ਜਿਹੜਾ ਹੈਗਾ ਸਾਰਾ ਭਾਰਤ ਦੀਆਂ ਮਤਲਬ ਕਿ ਬਾਊਂਡਰੀਜ਼ ਦਾ ਕੰਸੈਪਟ ਬਣਿਆ, ਠੀਕ ਹੈ। Then ਆ ਗਿਆ ਪਾਰਟ ਸੈਕਿੰਡ ਸਿਟੀਜ਼ਨਸ਼ਿਪ। ਸਿਟੀਜ਼ਨਸ਼ਿਪ ਦੇ ਆਰਟੀਕਲ ਕਿੰਨੇ ਨੇ? 5 ਤੋਂ 11। ਇਹਦੇ ਵਿੱਚ ਭਾਰਤ ਦੀ ਨਾਗਰਿਕਤਾ ਲੈਣ ਦੇ ਤਰੀਕੇ ਨੇ, ਠੀਕ ਹੈ, ਕਿਹੜੇ ਕਿਹੜੇ ਤਰੀਕੇ ਨਾਲ ਭਾਰਤ ਦੀ ਜਿਹੜੀ ਨਾਗਰਿਕਤਾ ਮਿਲਦੀ ਹੈ ਅਤੇ ਕਿਹੜੇ ਕਿਹੜੇ ਤਰੀਕੇ ਨਾਲ ਭਾਰਤ ਦੀ ਨਾਗਰਿਕਤਾ ਖਤਮ ਹੋ ਸਕਦੀ ਹੈ, ਠੀਕ ਹੈ। Then ਆ ਗਿਆ ਆਪਣਾ part third fundamental rights. Article ਕਿੰਨੇ ਨੇ ਜੋ? 12 ਤੋਂ 35। ਸਾਰੀ Polity ਦਾ ਅਗਰ ਮੈਂ ਕਹਾਂ ਸਾਰਿਆਂ ਤੋਂ ਜ਼ਰੂਰੀ ਭਾਗ, ਠੀਕ ਹੈ। ਫੰਡਾਮੈਂਟਲ ਰਾਈਟਸ ਨੇ, ਆਪਣੇ ਮੌਲਿਕ ਅਧਿਕਾਰ ਨੇ, ਕਿਹੜੇ ਕਿਹੜੇ ਨੇ, ਇਹ ਵੀ ਤੁਹਾਨੂੰ ਜਿਹੜਾ ਹੈਗਾ ਇਨ ਡਿਟੇਲ ਆਪਾਂ ਕਲਾਸਾਂ ਦੇ ਵਿੱਚ ਕਰਵਾਵਾਂਗੇ।
Then ਆ ਗਿਆ ਪਾਰਟ 4। ਪਾਰਟ 4 'ਚ ਕੀ ਹੈ? DPSP। DPSP ਮੈਂ ਤੁਹਾਨੂੰ ਪੜ੍ਹਾਇਆ ਸੀ ਕਿ ਕਿਹੜੇ ਦੇਸ਼ ਤੋਂ ਲਿਆ ਸੀ, ਇਹ ਲਿਆ ਸੀ ਆਪਾਂ ਆਇਰਲੈਂਡ ਤੋਂ, ਠੀਕ ਹੈ। ਤੇ ਇਹ 'ਚ ਕਿਹੜੇ ਕਿਹੜੇ ਕਿੰਨੇ ਆਰਟੀਕਲ ਜਾਂਦੇ ਨੇ? 36 ਤੋਂ 51, ਠੀਕ ਹੈ। Then ਆ ਗਿਆ ਪਾਰਟ 4A, ਇਹ ਜਿਹੜਾ ਅਮੈਂਡਮੈਂਟ ਦੇ ਥਰੂ ਐਡ ਕਰਿਆ ਸੀਗਾ, ਠੀਕ ਹੈ। ਇਹ ਕਿਹੜੀ ਅਮੈਂਡਮੈਂਟ ਦੇ ਥਰੂ ਕਰਿਆ ਸੀ? ਮੈਂ ਤੁਹਾਨੂੰ ਪਹਿਲੀ ਜਿਹੜੀ ਸੀ class, first and second class 'ਚ ਸ਼ਾਇਦ ਮੈਂ ਤੁਹਾਨੂੰ ਕਰਵਾਇਆ ਸੀਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਫੰਡਾਮੈਂਟਲ ਡਿਊਟੀਜ਼ ਜਿਹੜਾ ਪਾਰਟ 4A ਆ, ਆਰਟੀਕਲ ਕਿੰਨਾ ਹੈ? ਇਹ 'ਚ ਸਿਰਫ ਆਰਟੀਕਲ ਇੱਕ ਆਰਟੀਕਲ ਹੈ, 51A article, ਠੀਕ ਹੈ। ਵੀ ਇਹ ਕਿਹੜੀ ਆਪਾਂ ਅਮੈਂਡਮੈਂਟ ਦੇ ਥਰੂ ਐਡ ਕਰਿਆ ਸੀ, ਕਮੈਂਟ ਜ਼ਰੂਰ ਕਰਿਓ। ਤੇ ਪਾਰਟ ਆ ਗਿਆ ਅੱਗੇ 5। 5 ਪਾਰਟ 'ਚ ਕੀ ਆ? ਇਹ 'ਚ ਯੂਨੀਅਨ ਗਵਰਨਮੈਂਟ ਬਾਰੇ ਜਿਹੜਾ ਹੈਗਾ ਸਾਰੇ ਆਪਣੇ ਜਿਹੜੇ ਪ੍ਰੈਜ਼ੀਡੈਂਟ ਹੋ ਗਏ, ਪ੍ਰਾਈਮ ਮਿਨਿਸਟਰ ਹੋ ਗਏ, ਇਹਨਾਂ ਬਾਰੇ ਸਾਰਿਆਂ ਬਾਰੇ ਇਨਫੋਰਮੇਸ਼ਨ ਇਹਨਾਂ ਦੇ ਆਰਟੀਕਲਸ ਨੇ 52 ਤੋਂ 151। ਹੁਣ ਤੁਸੀਂ ਇਹ ਚੀਜ਼ ਦੇਖ ਕੇ ਨਾ ਡਰਿਓ ਕਿ ਹਾਂ 52 ਤੋਂ ਲੈ ਕੇ 151 ਆਰਟੀਕਲ ਕਿਵੇਂ ਯਾਦ ਕਰਾਂਗੇ। ਇਹ ਆਪਾਂ ਤੁਹਾਨੂੰ ਬਾਈ ਟ੍ਰਿਕਸ ਜੋ ਜਿਹੜੇ ਹੈਗੇ ਆ ਤੁਹਾਨੂੰ ਯਾਦ ਕਰਾਉਣੇ ਆ, ਤੇ ਆਪਾਂ ਸਾਰੇ ਨਹੀਂ ਕਰਨੇ ਵੀ ਹੁਣ ਜਿਹੜਾ ਹੈਗਾ ਇੱਥੇ 100 ਆਰਟੀਕਲ, 100 ਦਾ 100 ਆਰਟੀਕਲ ਨਹੀਂ ਆਪਾਂ ਯਾਦ ਕਰਨਾ। ਇਹ 'ਚੋਂ ਆਪਾਂ ਜ਼ਰੂਰੀ ਆਰਟੀਕਲ ਕਰਾਂਗੇ ਜਿਹੜੇ ਪੇਪਰ ਦੇ ਵਿੱਚ ਸਿਰਫ ਪੁੱਛੇ ਜਾਂਦੇ ਨੇ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਪਾਰਟ 6। ਪਾਰਟ 6 'ਚ ਕੀ ਆ? ਦੀ ਸਟੇਟਸ। ਜਿਹੜੀ ਸਟੇਟਸ ਦੀ ਗਵਰਨਮੈਂਟ ਹੈ ਪਾਰਟ 6 ਦੇ ਵਿੱਚ ਉਹ ਹੈ। ਪਾਰਟ 6 ਦੇ ਵਿੱਚ ਕਿੰਨੇ ਆਰਟੀਕਲ ਨੇ? ਆਰਟੀਕਲ 152 ਤੋਂ 237, ਠੀਕ ਹੈ। Then ਆ ਗਿਆ ਪਾਰਟ 7। 7th ਦੇ ਵਿੱਚ ਕੀ ਹੈ? ਇਹ ਜਿਹੜਾ ਹੈ ਸੀਗਾ ਮਤਲਬ ਕਿ ਰੀਪੀਲ ਕਰਤਾ ਸੀ। ਰੀਪੀਲਡ ਮਤਲਬ ਇਹ ਜਿਹੜਾ ਪਾਰਟ 7 ਆ, ਇਹ ਭਾਰਤ ਦੇ ਸੰਵਿਧਾਨ ਦੇ ਵਿੱਚੋਂ ਡਿਲੀਟ ਕਰਤਾ ਸੀ, ਠੀਕ ਹੈ। ਇਹ ਅੱਜ ਦੇ ਟਾਈਮ 'ਤੇ ਮਤਲਬ ਕਿ ਮੌਜੂਦ ਨਹੀਂ ਹੈਗਾ, ਇਸ ਲਈ ਇਸ ਨੂੰ ਯਾਦ ਕਰਨਾ ਬਸ ਤੁਸੀਂ ਮਤਲਬ ਕਿ ਕੋਈ ਜ਼ਰੂਰੀ ਨਹੀਂ ਹੈਗਾ। ਬਸ ਤੁਸੀਂ ਇੰਨਾ ਯਾਦ ਰੱਖੋ ਜਿਹੜਾ ਪਾਰਟ 7 ਉਹਦੇ ਵਿੱਚ ਆਰਟੀਕਲ 238 ਸੀ ਤੇ ਇਹਨੂੰ ਡਿਲੀਟ ਕਰਤਾ ਸੀ ਭਾਰਤ ਦੇ ਸੰਵਿਧਾਨ ਦੇ ਵਿੱਚੋਂ, ਠੀਕ ਹੈ। ਤੇ ਆ ਗਿਆ ਅੱਗੇ ਪਾਰਟ 8। ਪਾਰਟ 8 ਦੇ ਵਿੱਚ ਕੀ ਹੈ? Union territories. Union territories ਆਪਣੇ ਕੇਂਦਰ ਸ਼ਾਸਿਤ ਪ੍ਰਦੇਸ਼, ਇਹਨਾਂ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਇਹ 'ਚ ਆਰਟੀਕਲ ਕਿੰਨੇ ਨੇ? 239 ਤੋਂ ਲੈ ਕੇ 242 ਤੱਕ, ਠੀਕ ਹੈ। Then ਆ ਗਿਆ ਪਾਰਟ 9। ਪਾਰਟ 9 ਦੇ ਵਿੱਚ ਕੀ ਆ? ਪੰਚਾਇਤ, ਜਿਹੜੀਆਂ ਆਪਣੇ ਭਾਰਤ ਦੇ ਪਿੰਡਾਂ ਦੀਆਂ ਪੰਚਾਇਤਾਂ ਨੇ, ਉਹ ਸਾਰਾ ਕੁਛ ਪਾਰਟ 9 ਦੇ ਵਿੱਚ ਕਵਰ ਕੀਤਾ ਜਾਂਦਾ, ਉਹਦੇ ਆਰਟੀਕਲਸ, ਠੀਕ ਹੈ, ਉਹਦੀਆਂ ਪਾਵਰਸ ਹੋ ਗਏ, ਉਹਦੀਆਂ ਸਭ ਕੁਝ ਜਿਹੜਾ ਹੈਗਾ ਇਹਦੇ ਵਿੱਚ ਆਉਂਦਾ। ਇਹਦੇ ਵਿੱਚ ਕਿੰਨੇ ਆਰਟੀਕਲ ਨੇ? ਆਰਟੀਕਲ 243 ਤੋਂ ਲੈ ਕੇ 243 ਓ ਲਿਖਿਆ ਹੋਇਆ, ਠੀਕ ਹੈ। ਇਹ ਅਗਰ ਇਹ ਜਿਹੜੇ ਓ ਨੇ, ਏ ਬੀ ਸੀ, ਕੁਛ ਇਹਨਾਂ ਦੇ ਆਰਟੀਕਲ ਵਿੱਚ ਜਿਹੜੇ ਅਮੈਂਡਮੈਂਟ ਥਰੂ ਜਿਹੜੇ ਐਡ ਕੀਤੇ ਹੋਏ ਨੇ। ਜਿਵੇਂ ਹੁਣ ਆਰਟੀਕਲ ਇੱਥੋਂ 243, ਕਿਉਂਕਿ ਜਦੋਂ ਮਿਊਨਿਸਪੈਲਿਟੀਜ਼ ਐਡ ਕਰਿਆ ਸੀ ਨੈਕਸਟ ਜਾ ਕੇ, ਤਾਂ 243 ਹੁਣ ਸਮਝੋ ਇੱਕ ਆਰਟੀਕਲ ਦੇ ਵਿੱਚ 243 ਏ ਅਲੱਗ ਹੈ, 243 ਬੀ, ਠੀਕ ਹੈ, ਇਹ ਅਲੱਗ ਹੈ। ਇਸ ਤਰੀਕੇ ਨਾਲ ਜਿਹੜੇ ਇਹ ਆਰਟੀਕਲ ਨੇਗੇ ਉਹ ਤੱਕ ਜਾਂਦੇ ਨੇ, ਠੀਕ ਹੈ। ਫਿਰ ਆ ਗਿਆ ਆਰਟੀਕਲ 9A। 9A ਦੇ ਵਿੱਚ ਕੀ ਆ? ਇਹ ਹੈਗਾ ਮਿਊਨਿਸਪੈਲਿਟੀਜ਼। ਮਿਊਨਿਸਪੈਲਿਟੀ ਦੇ ਵਿੱਚ ਆਰਟੀਕਲ 243 ਪੀ ਤੋਂ ਲੈ ਕੇ 243 ਜ਼ੈਡ। ਇਹ ਤੁਹਾਨੂੰ ਇੰਨੇ ਲੱਗਦੇ ਹੋਣ ਕਿ ਏ ਤੋਂ ਲੈ ਕੇ ਓ ਤੱਕ ਆਰਟੀਕਲ ਕਿਵੇਂ ਯਾਦ ਕਰਾਂਗੇ। ਇਹ ਜਿਹੜਾ ਹੈਗਾ ਸਭ ਕੁਛ ਤੁਹਾਨੂੰ ਬਾਈ ਟ੍ਰਿਕ ਆਪਾਂ ਯਾਦ ਕਰਵਾਵਾਂਗੇ, ਠੀਕ ਹੈ। ਬਾਈ ਟ੍ਰਿਕ ਹੀ ਤੁਹਾਨੂੰ ਇਨ ਡਿਟੇਲ ਇੰਨੀ ਕੁ ਮਤਲਬ ਕਿ Polity ਡਿਟੇਲ ਦੇ ਵਿੱਚ ਕਰਵਾ ਦਿੰਦੀ ਹੈ ਕਿ ਤੁਹਾਡੇ ਜਿਹੜਾ ਹੈਗਾ ਨੌਹਾਂ ਦੇ ਉੱਤੇ Polity ਹੋ ਜੂ, ਠੀਕ ਹੈ।
ਤੇ then ਆ ਗਿਆ ਪਾਰਟ 9B। ਇਹਦੇ ਵਿੱਚ ਕੀ ਆ? ਕੋਆਪਰੇਟਿਵ ਸੁਸਾਇਟੀਜ਼, ਜਿਹੜੀਆਂ ਆਪਣੇ ਭਾਰਤ ਵਿੱਚ ਕੋਆਪਰੇਟਿਵ ਸੁਸਾਇਟੀਜ਼ ਨੇ, ਠੀਕ ਹੈ। ਇਹਦੇ ਆਰਟੀਕਲਸ ਕਿਹੜੇ ਨੇ? 243 ZH ਤੋਂ ਲੈ ਕੇ 243 ZT ਤੱਕ। ਕੁਛ ਪਾਰਟਸ ਨੇ ਹੁਣ ਜਿਵੇਂ ਇਹ ਜ਼ਰੂਰੀ ਹੋ ਗਿਆ, ਇਹ ਜ਼ਰੂਰੀ ਹੋ ਗਿਆ, ਠੀਕ ਆ, ਤੇ ਜਿਵੇਂ ਇਹ ਜ਼ਰੂਰੀ ਹੋ ਗਿਆ। ਹੁਣ ਜਿਵੇਂ ਕੋਆਪਰੇਟਿਵ ਸੁਸਾਇਟੀਜ਼ ਵਾਲਾ, ਇਹਦੇ ਇੱਕ ਦੋ ਆਰਟੀਕਲਸ ਜ਼ਰੂਰੀ ਨੇ। ਆਪਾਂ ਇਹ ਨਹੀਂ ਹੈਗਾ ਕਿ ਇਨ ਡਿਟੇਲ ਸਭ ਕੁਛ ਕਰਨਾ, ਠੀਕ ਹੈ। ਆਪਾਂ ਬਸ ਜੋ ਮੋਟੀਆਂ ਮੋਟੀਆਂ ਚੀਜ਼ਾਂ ਨੇ ਉਹੀ ਜ਼ਿਆਦਾ ਕਰਾਂਗੇ। Then ਆ ਗਿਆ ਪਾਰਟ 10। ਪਾਰਟ 10 ਦੇ ਵਿੱਚ ਕੀ ਆ? ਸ਼ਡਿਊਲਸ ਐਂਡ ਟ੍ਰਾਈਬਲ ਏਰੀਆਜ਼, ਠੀਕ ਹੈ। ਜਿਹੜੀ ਆਪਣੇ ਸ਼ਡਿਊਲਸ ਏਰੀਆਜ਼ ਨੇ, ਸ਼ਡਿਊਲ ਟ੍ਰਾਈਬਸ ਨੇ, ਉਹਨਾਂ ਦੀਆਂ ਪਾਵਰਸ, ਉਹਨਾਂ ਦੇ ਇਹਦੇ ਵਿੱਚ ਮੋਸਟਲੀ ਅਸਾਮ ਬਾਰੇ ਜਿਹੜੀ ਹੈਗੀ ਜਾਣਕਾਰੀ ਹੈ ਦੋ ਆਰਟੀਕਲਸ ਦੇ ਵਿੱਚ, ਠੀਕ ਹੈ। ਅੱਜ ਆਪਾਂ ਇਹਨਾਂ ਬਾਰੇ ਜਿਹੜੀ ਕਲਾਸ ਲਾਵਾਂਗੇ ਪਾਰਟ 10 ਦੀ, ਉਹਦੇ ਵਿੱਚ ਜਾਣਕਾਰੀ ਲਵਾਂਗੇ। ਹੁਣ ਆਪਣਾ ਨੈਕਸਟ ਆ ਗਿਆ ਪਾਰਟ 11, ਠੀਕ ਹੈ। ਆਪਾਂ ਇਹਦੇ ਵਿੱਚ ਕੀ ਹੈ? Relation between the union and the states, article 245 ਤੋਂ 263। ਇਹਦੇ ਵਿੱਚ ਕੀ ਜ਼ਿਕਰ ਆਉਂਦਾ? ਇਹਦੇ ਵਿੱਚ ਜ਼ਿਕਰ ਆਉਂਦਾ ਯੂਨੀਅਨ ਤੇ ਸਟੇਟ ਦੇ ਜਿਹੜੇ ਮਤਲਬ ਕਿ ਕੋਈ ਵੀ ਕੰਮ ਨੇ, ਜਿੱਥੇ ਉਹਨਾਂ ਦੇ ਕਿਸ ਤਰੀਕੇ ਨਾਲ ਉਹ ਦੋਵੇਂ ਇੱਕ ਚੀਜ਼ ਨੂੰ ਮੈਨੇਜ ਕਰਦੇ ਨੇ, ਉਹ ਸਭ ਚੀਜ਼ਾਂ ਬਾਰੇ ਆਰਟੀਕਲ ਇਹਦੇ ਵਿੱਚ ਨੇ। Then ਆ ਗਿਆ part number 12, 12, finance, property, contracts and suits। ਇਹਦੇ ਆਰਟੀਕਲ ਨੇ 264 ਤੋਂ 300 ਏ। ਜਿਹੜਾ ਫਾਈਨੈਂਸ ਪ੍ਰੋਪਰਟੀ ਵਾਲਾ ਸਿਸਟਮ ਹੈ ਆਪਣੇ ਭਾਰਤ ਦਾ, ਉਹਦੇ ਵਿੱਚ ਜਿਹੜੇ ਸਾਰਾ ਉਹਦਾ ਆਰਟੀਕਲਸ ਨੇ ਉਹ ਪਾਰਟ 12 ਦੇ ਵਿੱਚ ਆਉਂਦੇ ਨੇ, ਠੀਕ ਹੈ। Then ਆ ਗਿਆ ਪਾਰਟ 13, 13, ਟ੍ਰੇਡ ਐਂਡ ਕਮਰਸ ਆ ਜਿਹੜਾ ਭਾਰਤ ਦਾ, ਠੀਕ ਹੈ, ਉਹ ਪਾਰਟ 13 ਦੇ ਵਿੱਚ ਆਉਂਦਾ, ਆਰਟੀਕਲ 301 ਤੋਂ ਲੈ ਕੇ 307। ਇਹ ਮਤਲਬ ਕਿ ਆਪਾਂ ਸਾਰੇ ਨਹੀਂ ਯਾਦ ਕਰਨੇ, ਆਪਾਂ ਸਿਰਫ ਜ਼ਰੂਰੀ ਜ਼ਰੂਰੀ ਜਿਹੜੇ ਆਰਟੀਕਲਸ ਨੇ ਵਿੱਚ ਇਹ ਯਾਦ ਕਰਾਂਗੇ। ਪਰ ਪਾਰਟਸ ਦੇ ਨਾਮ ਤੁਹਾਨੂੰ ਤੇ ਪਾਰਟਸ ਦੇ ਆਰਟੀਕਲ ਕਿ ਕਿੰਨੇ ਤੋਂ ਲੈ ਕੇ ਪਾਰਟ ਜਿਹੜਾ ਪਾਰਟ 13 ਹੈ ਟ੍ਰੇਡ ਐਂਡ ਕਮਰਸ ਵਾਲਾ, ਉਹ ਕਿੰਨੇ ਤੋਂ ਸ਼ੁਰੂ ਹੁੰਦਾ ਤੇ ਕਿੰਨੇ ਤੇ ਖਤਮ ਹੁੰਦਾ, ਇਹ ਸਾਰਾ ਕੁਝ ਜਿਹੜਾ ਹੈਗਾ ਆਪਾਂ ਨੂੰ ਯਾਦ ਰੱਖਣਾ ਪਊ, ਠੀਕ ਹੈ। Then ਆ ਗਿਆ part 14, 14, service under the union and the states, ਠੀਕ ਹੈ, 308 ਤੋਂ ਲੈ ਕੇ 323 ਤੱਕ। ਇਹ ਜਿਹੜੀਆਂ ਆਪਣੀਆਂ ਸਰਵਿਸਿਜ਼ ਨੇ, ਮਤਲਬ ਕਿ ਆਪਣੀਆਂ ਤੁਸੀਂ ਕੋਈ ਵੀ ਮਤਲਬ ਮੰਨ ਕੇ ਚੱਲੋ, ਠੀਕ ਹੈ, ਜਿਵੇਂ ਆਪਣੇ ਆਹ ਐਗਜ਼ਾਮਸ ਹੋ ਗਏ, ਇਹਨਾਂ ਸਾਰਿਆਂ ਦਾ ਕੁਛ, ਇਹ ਸਭ ਕੁਛ ਜਿਹੜਾ ਹੈਗਾ ਯੂਨੀਅਨ ਤੇ ਸਟੇਟ ਦਾ ਪਾਰਟ 14 ਦੇ ਅੰਡਰ ਆਉਂਦਾ, ਠੀਕ ਹੈ। Then ਆ ਗਿਆ ਆਪਣਾ ਪਾਰਟ 14A। ਇਹ 'ਚ ਕੀ ਹੈ? ਟ੍ਰਿਬਿਊਨਲਸ। ਇਹ ਮਤਲਬ ਕਿ ਇੰਨੇ ਖਾਸ ਨਹੀਂ ਹੈਗੇ ਜਿਹੜੇ ਆਪਾਂ ਖਾਸ ਖਾਸ ਨੇ। ਇਹ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵਾ, ਜਿਹੜੇ ਪਾਰਟਸ ਤੁਸੀਂ ਜ਼ਰੂਰ ਯਾਦ ਰੱਖਣੇ, ਪਰ ਇਹਨਾਂ ਦੇ ਆਰਟੀਕਲ ਆਪਾਂ ਮਤਲਬ ਕਿ ਆਪਾਂ ਉਹੀ ਉਹੀ ਚੀਜ਼ਾਂ ਕਰਾਂਗੇ ਜਿਹੜੀਆਂ ਸਿਰਫ ਜ਼ਰੂਰੀ ਨੇ, ਠੀਕ ਹੈ। Then ਆ ਗਿਆ ਪਾਰਟ 15। ਪਾਰਟ 15 ਦੇ ਵਿੱਚ ਕੀ ਹੈ? ਇਲੈਕਸ਼ਨਸ। ਇਲੈਕਸ਼ਨ 324 ਤੋਂ ਲੈ ਕੇ 329 ਏ, ਜਿਹੜੀਆਂ ਇਲੈਕਸ਼ਨਸ ਮੈਨੇਜ ਕੀਤੀਆਂ ਜਾਂਦੀਆਂ ਨੇ ਇਲੈਕਸ਼ਨ ਕਮਿਸ਼ਨ ਦੁਆਰਾ, ਉਹ ਸਭ ਕੁਝ ਜਿਹੜਾ ਹੈਗਾ ਪਾਰਟ 15 ਦੇ ਵਿੱਚ ਹੈ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਪਾਰਟ 16। ਪਾਰਟ 16 ਦੇ ਵਿੱਚ ਕੀ ਹੈ? Special provisions relating to certain classes, 330 ਤੋਂ 342। ਪਾਰਟ 16 ਦੇ ਵਿੱਚ ਕੀ ਚੀਜ਼ ਜਿਹੜੀ ਆਪਣੀ ਮੈਂਸ਼ਨ ਹੈ? ਇਹ ਹੈਗਾ ਵੀ ਮਤਲਬ ਜਿਹੜੇ ਕੁਛ ਕੁ ਜਿਵੇਂ ਏਰੀਆਜ਼ ਆ ਗਏ, ਕੁਛ ਕੁ ਟਰਾਈਬਸ ਆ ਗਏ, ਇਸ ਸੌਰੀ, ਇਹ ਉਸ ਚੀਜ਼ ਨਹੀਂ, ਮਤਲਬ ਕਿ ਜਿਹੜੇ ਐਸਸੀ, ਆਪਣੇ ਐਸਸੀ ਐਸਟੀ ਕਾਸਟ ਆ ਗਏ ਨਾ, ਉਹਨਾਂ ਲਈ ਸਪੈਸ਼ਲ ਪ੍ਰੋਵੀਜ਼ਨਸ ਨੇ, ਠੀਕ ਹੈ। ਉਹਨਾਂ ਨੂੰ ਜਿਹੜੇ ਸਪੈਸ਼ਲ ਪਾਵਰਸ ਦਿੱਤੀਆਂ ਹੋਈਆਂ ਨੇ, ਸਪੈਸ਼ਲ ਜਿਹੜੇ ਹੈਗੇ ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਹੋਈ ਆ, ਉਹ ਪਾਰਟ 16 ਦੇ ਵਿੱਚ ਆ, ਠੀਕ ਆ। Then ਆ ਗਿਆ ਪਾਰਟ ਆਪਣਾ 17। ਪਾਰਟ 17 ਦੇ ਵਿੱਚ ਕੀ ਆ? Official languages. Official language ਦੇ ਆਰਟੀਕਲ ਕਿੰਨੇ? 243 ਤੋਂ ਲੈ ਕੇ 343 ਤੋਂ ਲੈ ਕੇ 351, ਠੀਕ ਹੈ। Then ਆ ਗਿਆ ਪਾਰਟ 18। ਪਾਰਟ 18 ਦੇ ਵਿੱਚ ਕੀ ਆ? ਜਿਹੜੇ ਇਹ ਆਪਣਾ ਅਫੀਸ਼ੀਅਲ ਲੈਂਗੁਏਜਸ ਵਾਲਾ ਮੈਂ ਕੱਲ੍ਹ ਤੁਹਾਨੂੰ 8th schedule ਪੜ੍ਹਾ ਕੇ ਆਇਆ ਸੀ, ਉਹ ਸਭ ਕੁਛ ਇਹਦੇ ਵਿੱਚ ਹੈ। ਬਸ ਇਹਦੇ ਵਿੱਚ ਉਹ ਸ਼ਡਿਊਲ ਜਿਹੜਾ 8 ਸੀਗਾ, ਉਹਦੇ ਵਿੱਚ ਆਪਾਂ ਸਿਰਫ ਆਰਟੀਕਲਸ ਨਹੀਂ ਕਰੇ ਸੀਗੇ, ਇਹਦੇ ਵਿੱਚ ਟੋਟਲੀ ਸਾਰੇ ਆਰਟੀਕਲ ਨੇ, ਠੀਕ ਹੈ, 343 ਤੋਂ ਲੈ ਕੇ 351 ਤੱਕ। ਨੈਕਸਟ ਆ ਗਿਆ ਆਪਣਾ ਐਮਰਜੈਂਸੀ ਪ੍ਰੋਵੀਜ਼ਨਸ, ਜਿਹੜਾ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਆਪਾਂ ਨੇ ਐਮਰਜੈਂਸੀ ਪਾਵਰਸ ਕਿਸ ਤੋਂ ਲਈਆਂ, ਕਿਹੜੇ ਦੇਸ਼ ਤੋਂ ਲਈਆਂ। ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਆਪਾਂ ਐਮਰਜੈਂਸੀ ਦੀਆਂ ਜਿਹੜੀਆਂ ਪਾਵਰਸ ਨੇ ਉਹ ਕਿਹੜੇ ਦੇਸ਼ ਤੋਂ ਲਈਆਂ, ਠੀਕ ਹੈ। ਇਹਦੇ ਵਿੱਚ ਜਿਹੜੇ ਆਰਟੀਕਲ ਨੇ 352 ਤੋਂ 360, ਇਹਦੇ ਵਿੱਚ ਆਜੂ ਆਪਾਂ ਨੂੰ ਨੈਸ਼ਨਲ ਐਮਰਜੈਂਸੀ, ਠੀਕ ਹੈ, ਸਟੇਟ ਐਮਰਜੈਂਸੀ ਤੇ ਫਾਈਨੈਂਸ ਐਮਰਜੈਂਸੀ, ਮਤਲਬ ਕਿ ਸਭ ਕੁਛ, ਪ੍ਰੈਜ਼ੀਡੈਂਟ ਰੂਲ, ਸਭ ਕੁਛ ਜਿਹੜੇ ਉਹਦੇ ਆਰਟੀਕਲ ਨੇ ਕਿ ਪ੍ਰੈਜ਼ੀਡੈਂਟ ਕਿਸ ਤਰ੍ਹਾਂ ਇੱਕ ਦੇਸ਼ 'ਤੇ ਕਰਫਿਊ ਲਾਉਂਦਾ, ਠੀਕ ਹੈ, ਜਾਂ ਨੈਸ਼ਨਲ ਐਮਰਜੈਂਸੀ ਕਿਵੇਂ ਲੱਗਦੀ, ਸਟੇਟ ਐਮਰਜੈਂਸੀ ਕਿਵੇਂ ਲੱਗਦੀ ਹੈ, ਪ੍ਰੈਜ਼ੀਡੈਂਟ ਰੂਲ ਕਿਵੇਂ ਲੱਗਦਾ, ਉਹ ਸਭ ਕੁਛ ਆਪਾਂ ਨੂੰ ਪਾਰਟ 18 ਦੇ ਵਿੱਚ ਮਿਲੂਗਾ। Then ਆ ਗਿਆ ਪਾਰਟ 19। ਇਹਦੇ ਵਿੱਚ ਕੀ ਹੈ? ਮਿਸਲੇਨੀਅਸ ਜਿਹੜੇ ਆਰਟੀਕਲ ਨੇ, ਕੁਛ ਕੁ ਚੀਜ਼ਾਂ ਨੇਗੀਆਂ ਜਿਹੜੀਆਂ ਸੈਂਟਰ ਤੇ ਸਟੇਟ ਦੀਆਂ ਮਤਲਬ ਕਿ ਪਾਵਰਸ ਨੇ ਐਂਡ ਅਤੇ ਕੁਛ ਜਿਵੇਂ ਪਾਣੀ ਦੇ ਮਸਲੇ ਆ ਗਏ, ਉਹ ਮਿਸਲੇਨੀਅਸ ਚੀਜ਼ਾਂ ਪਾਰਟ 19 ਦੇ ਅੰਡਰ ਕਵਰ ਹੁੰਦੀਆਂ ਨੇ। ਇਹ ਆਰਟੀਕਲ 361 ਤੋਂ ਲੈ ਕੇ 367, ਠੀਕ ਹੈ। ਪਾਰਟ ਆ ਗਿਆ ਫਿਰ 20, amendment of constitution, article 368। ਇਹਦੇ ਵਿੱਚ ਸਿਰਫ ਇੱਕ ਆਰਟੀਕਲ ਆ ਤੇ ਇਹ ਤੁਸੀਂ ਮੈਨੂੰ ਦੱਸਿਓ ਕਿ ਆਪਾਂ ਅਮੈਂਡਮੈਂਟ ਆਫ constitution ਦਾ ਜਿਹੜਾ ਆਈਡੀਆ ਸੀ ਕਿਹੜੇ ਦੇਸ਼ ਤੋਂ ਲਿਆ ਸੀ, ਠੀਕ ਹੈ। ਅਮੈਂਡਮੈਂਟ ਮਤਲਬ ਆਪਣੇ ਭਾਰਤ ਦੇ ਸੰਵਿਧਾਨ ਵਿੱਚ ਜਿਹੜੀ ਹੈਗੀ ਹੈ ਸੋਧ ਕਰਨਾ, ਠੀਕ ਹੈ, ਅਮੈਂਡਮੈਂਟ ਕਰਨਾ। ਆਪਣੇ ਭਾਰਤ ਦੇ ਸੰਵਿਧਾਨ ਵਿੱਚ ਹੁਣ ਤੱਕ 106 ਅਮੈਂਡਮੈਂਟ ਹੋ ਚੁੱਕੀਆਂ ਨੇ। 106ਵੀਂ ਕਿਹੜੀ ਸੀ? ਜਿਹੜੀ ਲੇਟੈਸਟ ਹੋਈ ਹੋਈ ਆ, ਵੂਮਨ ਦੀ ਰਿਜ਼ਰਵੇਸ਼ਨ ਨੂੰ ਲੈ ਕੇ, ਜਿਹੜੀ ਇਹ 1/3 ਰਿਜ਼ਰਵੇਸ਼ਨ ਨੂੰ ਲੈ ਕੇ ਅਮੈਂਡਮੈਂਟ ਹੋਈ ਸੀ, ਠੀਕ ਹੈ। Then ਆ ਗਿਆ ਆਪਣਾ ਪਾਰਟ 21। ਪਾਰਟ 21 ਦੇ ਵਿੱਚ ਕੀ ਹੈ? Temporary transitional and special provisions, ਮਤਲਬ ਕਿ ਇਹਦੇ ਵਿੱਚ ਆਰਟੀਕਲ ਆ ਗਏ 369 ਤੋਂ ਲੈ ਕੇ 392, ਠੀਕ ਹੈ। ਇਹ ਬਸ ਆਪਣੇ ਮਤਲਬ ਕਿ ਕੁਝ ਜ਼ਰੂਰੀ ਚੀਜ਼ਾਂ ਨਹੀਂ ਹੈਗੀਆਂ, ਆਪਾਂ ਉਹ ਉਸ ਹਿਸਾਬ ਨਾਲ ਹੀ ਕਰਾਂਗੇ। ਤੇ then ਆ ਗਿਆ ਆਪਣਾ ਪਾਰਟ 22। ਪਾਰਟ 22 ਦੇ ਵਿੱਚ short title commencement authoritative text in Hindi and repeat. ਇਹਦੇ ਵਿੱਚ ਆਰਟੀਕਲ ਕਿੰਨੇ ਆ ਗਏ? ਇਹਦੇ ਵਿੱਚ ਆਰਟੀਕਲ ਆ ਗਏ ਆਪਣੇ 393 ਤੋਂ ਲੈ ਕੇ 395। ਇਹਦੇ ਵਿੱਚ ਕੀ ਕੀ ਚੀਜ਼ਾਂ ਮੈਂਸ਼ਨ ਨੇ? ਇਹਦੇ ਵਿੱਚ ਇਹ ਚੀਜ਼ਾਂ ਮੈਂਸ਼ਨ ਨੇ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਅਗਰ ਕੋਈ ਵੀ ਚੇਂਜ ਆਉਂਦਾ, ਕੋਈ ਵੀ ਚੀਜ਼ ਡਿਲੀਟ ਹੁੰਦੀ ਆ, ਹੁਣ ਜਿਵੇਂ ਪਾਰਟ 7 ਸੀਗਾ, ਉਹ ਡਿਲੀਟ ਕਰਿਆ ਹੋਇਆ, ਉਹ ਆਪਣੇ ਪਾਰਟ ਜਿਹੜਾ ਹੈਗਾ ਗਾ 22 ਦੇ ਵਿੱਚ ਮੈਂਸ਼ਨ ਕੀਤਾ ਹੋਇਆ ਕਿ ਇਸ 'ਚ ਆਹ ਚੀਜ਼ ਡਿਲੀਟ ਕਰਤੀ, ਇਹ ਚੀਜ਼ ਐਡ ਕਰਤੀ, ਠੀਕ ਹੈ। ਅਤੇ ਕੁਛ ਵੀ ਅਗਰ ਕੋਈ ਭਾਰਤ ਦੇ ਸੰਸਦ 'ਚੋਂ ਕੋਈ ਚੀਜ਼ ਆਉਂਦੀ ਹੈ, ਅਗਰ ਕੋਈ ਅਫੀਸ਼ੀਅਲ ਚੀਜ਼ ਆਉਂਦੀ ਹੈ, ਤਾਂ ਉਹ ਜਿਹੜਾ ਟੈਕਸ ਉਹ ਮਤਲਬ ਕਿ ਟੈਕਸਟ ਕੀਤਾ ਹੋਊ, ਉਹ ਹਮੇਸ਼ਾ ਹਿੰਦੀ ਦੇ ਵਿੱਚ ਹੋਊਗਾ। ਇਹਦੇ ਵਿੱਚ ਇਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਮੈਂਸ਼ਨ ਕੀਤੀਆਂ ਹੋਈਆਂ ਨੇ, ਠੀਕ ਹੈ। ਇਹਦੇ ਆਰਟੀਕਲ 393 ਤੋਂ ਲੈ ਕੇ 395। ਇਹ ਆਪਣੇ ਟੋਟਲ 22 ਪਾਰਟ ਸੀਗੇ। ਹੁਣ ਕਈ ਬੱਚੇ ਉਲਝ ਜਾਣਗੇ ਕਿ ਪਾਰਟਸ ਤਾਂ ਟੋਟਲ 22 ਕਰਵਾਏ ਨੇ, ਪਰ ਹੈਗੇ ਨੇ 25, ਠੀਕ ਆ। ਉਹ 25 ਕਿਵੇਂ ਨੇ? ਹੁਣ ਜਿਵੇਂ ਕੁਛ ਜਿਹੜੇ ਅਮੈਂਡਮੈਂਟਸ ਥਰੂ ਐਡ ਕਰੇ ਹੋਏ ਸੀ, ਮੈਂ ਤੁਹਾਨੂੰ ਪਿਛਲੇ ਸਲਾਈਡਸ 'ਤੇ ਦਿਖਾ ਦਿੰਦਾ, ਠੀਕ ਹੈ।
ਹੁਣ ਜਿਵੇਂ ਆਹ ਪਿਆ, ਠੀਕ ਹੈ, ਇਹ ਆਪਣਾ ਪਾਰਟ ਬੀ ਹੋ ਗਿਆ ਪਾਰਟ। ਹੁਣ ਜਿਹੜੇ ਸਿੰਪਲ ਚੱਲ ਰਹੇ ਨੇ 9, 8, 7, ਹੁਣ ਜਿਹੜਾ ਆ ਗਿਆ ਨਾ ਏ ਬੀ, ਇਸ ਤਰੀਕੇ ਨਾਲ ਇਹ ਤਿੰਨ ਪਾਰਟ ਜਿਹੜੇ ਅੱਗੇ ਐਡ ਕੀਤੇ ਹੋਏ ਨੇ, ਠੀਕ ਹੈ। ਤਾਂ ਕਰਕੇ ਇਹ ਜਿਹੜੇ 25 ਪਾਰਟਸ ਨੇ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਕਲਾਸ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਹੁਣ ਆਪਾਂ ਇਹਨਾਂ ਸਾਰੇ 25 ਦੇ 25 ਪਾਰਟਸ ਨੂੰ ਇਨ ਡਿਟੇਲ ਕੱਲ੍ਹ ਤੋਂ ਆਪਾਂ ਇਹ ਕਲਾਸਾਂ ਸਟਾਰਟ ਕਰਨੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਯੂਨੀਅਨ ਟੈਰੀਟਰੀਜ਼ ਬਾਰੇ ਫਸਟ ਪਾਰਟ, ਦੂਜਾ ਫਿਰ ਆ ਗਿਆ ਸੈਕੰਡ ਪਾਰਟ, ਠੀਕ ਹੈ। ਇਨ ਡਿਟੇਲ ਆਪਾਂ ਸਾਰੇ ਉਹਨਾਂ ਦੇ ਆਰਟੀਕਲਸ ਜਿਹੜੇ ਜਿਹੜੇ ਜ਼ਰੂਰੀ ਰਹਿਣਗੇ, ਆਪਾਂ ਉਹ ਸਭ ਚੀਜ਼ਾਂ ਕਰਾਂਗੇ। ਬਾਕੀ ਜੋ ਵੀ ਆਪਣੇ ਚੈਨਲ 'ਤੇ ਬੱਚੇ ਨਵੇਂ ਆਏ ਨੇ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਜਿਹੜੀ PunjabGK ਦੀ ਟੋਟਲੀ ਪਲੇਅ ਲਿਸਟ ਬਣਾ ਕੇ ਆਪਣੇ ਚੈਨਲ 'ਤੇ ਅਪਲੋਡ ਕਰ ਦਿੱਤੀ ਗਈ ਆ, ਤੇ ਤੁਸੀਂ ਉੱਥੋਂ ਜਾ ਕੇ PunjabGK ਬਿਲਕੁਲ ਬੇਸਿਕ ਤੋਂ ਲੈ ਕੇ ਟੌਪ ਲੈਵਲ ਤੱਕ ਦੇ ਕਨਸੈਪਟ ਆਪਦੇ ਕਲੀਅਰ ਕਰ ਸਕਦੇ ਹੋ, ਠੀਕ ਹੈ। ਤੁਸੀਂ ਉੱਥੋਂ ਆਪਣੀ ਜਾ ਕੇ PunjabGK ਨੂੰ ਦੇਖ ਸਕਦੇ ਹੋ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.